ਹੁਣ ਅੱਜ ਫੈਸਲਾ ਇਹ ਆਇਆ ਕਿ ਕੋਰਟ ਨੇ ਇਹ ਟੈਰਿਫ ਨੂੰ ਰੋਕ ਦਿੱਤਾ। ਉੱਚ ਅਦਾਲਤ ਨੇ ਇਹ ਫੈਸਲਾ ਕਰ ਦਿੱਤਾ ਕਿ ਨਹੀਂ, ਉਸ ਅਦਾਲਤ ਦੇ ਫੈਸਲੇ ਦੇ ਉੱਤੇ ਅਸੀਂ ਰੋਕ ਲਾਉਨੇ ਆ। ਜਿੰਨੇ ਇਹ ਟੈਰਿਫ ਲਾਉਣੇ ਆ, ਕੀ ਕਰਨਾ, ਇਹ ਫੈਸਲਾ ਰਾਸ਼ਟਰਪਤੀ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਨਹੀਂ ਆਉਂਦਾ। ਵਾਈਟ ਹਾਊਸ ਜਿਹੜੇ ਆ ਉਹ ਕੋਰਟ ਦੇ ਡਿਸੀਜਨ ਦੇ ਉੱਤੇ ਗਏ ਤੇ ਫਾਈਨਲ ਡਿਸੀਜਨ ਹੁਣ ਕਦੋਂ ਆਉਂਦਾ, ਉਹਦੇ ਬਾਰੇ ਪਤਾ ਲੱਗੂਗਾ। ਟੈਰਿਫ ਦੇ ਸੰਬੰਧ ਦੇ ਵਿੱਚ ਫੈਸਲੇ ਬਹੁਤ ਬਦਲ ਰਹੇ ਨੇ। ਪਹਿਲਾਂ ਟੈਰਿਫ ਲਾ ਦਿੱਤੇ ਗਏ ਸੀ ਸਾਰੇ ਦੇਸ਼ਾਂ ਦੇ ਨਾਲ, ਰਾਸ਼ਟਰਪਤੀ ਟਰੰਪ ਨੇ ਗੱਲਬਾਤ ਕਰ ਲਈ ਸੀ, ਯੂਕੇ ਦੇ ਨਾਲ ਰੀਸੈਂਟਲੀ ਕੀਤੀ ਆ। ਹੁਣ ਅੱਜ ਫੈਸਲਾ ਇਹ ਆਇਆ ਕਿ ਕੋਰਟ ਨੇ ਇਹ ਟੈਰਿਫ ਨੂੰ ਰੋਕ ਦਿੱਤਾ। ਯੂ ਐਸ ਫੈਡਰਲ ਕੋਰਟ ਨੇ ਉਹਨੇ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਗਲੋਬਲ ਟੈਰਿਫ ਸੀ ਉਹਨਾਂ ਦੇ ਉੱਤੇ ਕਹਿ ਦਿੱਤਾ ਕਿ ਤੁਹਾਡੇ ਕੋਲ ਜਿਹੜਾ ਲੀਗਲ ਪਾਵਰ ਹੈ ਨਹੀਂ ਕਿ ਤੁਸੀਂ ਇਹ ਟੈਰਿਫ ਲਾ ਸਕੋ, ਉਸ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ। ਪਹਿਲਾਂ ਜੇ ਫੈਸਲਾ ਆਇਆ, ਉਹਦੇ ਨਾਲ ਹੀ ਅਗਲਾ ਫੈਸਲਾ ਇਹ ਆ ਗਿਆ ਕਿ ਇੱਕ ਹੋਰ ਅਦਾਲਤ ਨੇ, ਜਿਹੜੀ ਲੋਅਰ ਕੋਰਟ ਸੀ, ਉਹਨੇ ਇਹ ਫੈਸਲਾ ਦਿੱਤਾ ਕਿ ਰਾਸ਼ਟਰਪਤੀ ਟਰੰਪ ਨੇ ਜਿੰਨੇ ਟੈਰਿਫ ਲਾਏ ਉਹਨੂੰ ਰੋਕ ਦਿੱਤਾ ਜਾਵੇ, ਔਰ ਦੂਜੀ ਅਦਾਲਤ ਨੇ, ਉੱਚ ਅਦਾਲਤ ਨੇ ਇਹ ਫੈਸਲਾ ਕਰ ਦਿੱਤਾ ਕਿ ਨਹੀਂ, ਉਸ ਅਦਾਲਤ ਦੇ ਫੈਸਲੇ ਦੇ ਉੱਤੇ ਅਸੀਂ ਰੋਕ ਲਾਉਂਦੇ ਹਾਂ। ਇਹਦਾ ਮਤਲਬ ਇਹ ਆ ਕਿ ਹੁਣ ਉਹ ਟੈਰਿਫ ਪਹਿਲਾਂ ਵਾਂਗੂ ਹੀ ਰਹਿਣਗੇ। ਸੋ ਦੋ ਅੱਜ ਖਬਰਾਂ ਇੱਕੋ ਜਿਹੜੀਆਂ ਇੱਕੋ ਦਿਨ ਦੇ ਵਿੱਚ ਆਈਆਂ ਔਰ ਦੋਵੇਂ ਬਹੁਤ ਵੱਡੀਆਂ ਖਬਰਾਂ। ਪਹਿਲੀ ਖਬਰ ਕਿ ਕਿ ਕੋਰਟ ਰੋਕ ਲਾ ਰਹੀ ਹੈ ਟਰੰਪ ਦੇ ਟੈਰਿਫ ਦੇ ਉੱਤੇ ਜਿਹੜੇ ਇਹਨਾਂ ਨੇ ਲਾਏ ਆ, ਤੇ ਦੂਜੀ ਜਿਹੜੀ ਅਦਾਲਤ ਆ ਉਹਨੇ ਇਸ ਮਾਮਲੇ ਦੇ ਉੱਤੇ ਕਿਹਾ ਕਿ ਨਹੀਂ, ਉਸ ਫੈਸਲੇ ਤੇ ਰੋਕ ਲਾਈ ਗਈ, ਕਿਉਂਕਿ ਵਾਈਟ ਹਾਊਸ ਨੇ ਜਾਣਾ ਸੀ ਕੋਰਟ ਦੇ ਵਿੱਚ ਤੇ ਉਹਨਾਂ ਨੇ ਆਪਣਾ ਪੱਖ ਰੱਖਣਾ ਸੀ। ਸੋ ਇਹ ਮਾਮਲਾ ਇਸ ਵੇਲੇ ਬਹੁਤ ਜਿਹੜਾ ਚਰਚਾ ਦੇ ਵਿੱਚ ਆ। ਜਦੋਂ ਦੇ ਰਾਸ਼ਟਰਪਤੀ ਟਰੰਪ ਸੱਤਾ ਦੇ ਵਿੱਚ ਆਏ ਨੇ, ਉਦੋਂ ਦੀ ਇਸ ਮਾਮਲੇ ਦੇ ਵਿੱਚ ਗੱਲਬਾਤ ਸਪਸ਼ਟ ਨਹੀਂ ਹੋ ਰਹੀ। ਕਦੇ ਇੱਕ ਫੈਸਲਾ ਆਉਂਦਾ, ਕਦੇ ਦੂਜਾ ਫੈਸਲਾ ਆਉਂਦਾ। ਹੁਣ ਇੱਥੇ ਜਿਹੜੀ ਕੋਰਟ ਨੇ ਲਾਈ ਸੀ ਪਹਿਲਾਂ ਪਾਬੰਦੀ, ਉਹਨਾਂ ਕੋਲੇ ਆਧਾਰ ਇਹ ਸੀ ਇਸ ਗੱਲ ਦਾ ਕਿ ਰਾਸ਼ਟਰਪਤੀ ਟਰੰਪ ਇਹ ਫੈਸਲਾ ਲੈ ਹੀ ਨਹੀਂ ਸਕਦੇ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿੰਨੇ ਇਹ ਟੈਰਿਫ ਲਾਉਣੇ ਆ, ਕੀ ਕਰਨਾ, ਇਹ ਫੈਸਲਾ ਰਾਸ਼ਟਰਪਤੀ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਨਹੀਂ ਆਉਂਦਾ, ਇਹ ਕਾਂਗਰਸ ਦੇ ਮਤਲਬ ਉਹਦੇ ਅਧਿਕਾਰ ਖੇਤਰ ਦੇ ਵਿੱਚ ਆ। ਕਾਂਗਰਸ ਦਾ ਮਤਲਬ ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਦੂਜਾ ਸੈਨੇਟ। ਇਹ ਫੈਸਲਾ ਕਰ ਸਕਦੀ ਵੀ ਕਿੰਨੇ ਟੈਰਿਫ ਲਾਉਣੇ ਆ ਤੇ ਕਿੰਨੇ ਟੈਰਿਫ ਨਹੀਂ ਲਾਉਣੇ। ਇਹ ਅਮਰੀਕੀ ਜਿਹੜਾ ਅਮਰੀਕਾ ਦਾ ਕਨਸਟੀਟਿਊਸ਼ਨ ਆ ਉਹਦੇ ਉਲਟ ਆ। ਉਹਦੇ ਤੋਂ ਬਾਅਦ ਹੁਣ ਖੈਰ ਉਹ ਫੈਸਲਾ ਬਦਲ ਗਿਆ, ਪਰ ਜਿਹੜਾ ਰਾਸ਼ਟਰਪਤੀ ਟਰੰਪ ਨੇ ਇੱਕ ਲਾ ਵਰਤਿਆ ਸੀ, ਪਤਾ ਇਹਨਾਂ ਨੂੰ ਵੀ ਸੀਗਾ ਇੱਦਾਂ ਨਹੀਂ ਹੋ ਸਕਦਾ, ਇੰਨੇ ਟੈਰਿਫ ਨਹੀਂ ਲਾਏ ਜਾ ਸਕਦੇ, ਇਹ ਸਾਰਿਆਂ ਨੂੰ ਪਤਾ ਸੀ ਬਿਨਾਂ ਕਾਂਗਰਸ ਦੀ ਮਨਜ਼ੂਰੀ ਤੋਂ।
ਰਾਸ਼ਟਰਪਤੀ ਟਰੰਪ ਨੇ ਜਿਹੜਾ ਲੌਜਿਕ ਦਿੱਤਾ ਸੀ, ਉਹਦੇ ਪਿੱਛੇ ਉੱਨੀ ਸੌ ਸਤੱਤਰ ਦਾ ਐਮਰਜੈਂਸੀ ਲਾ ਆ, ਜਿਹੜਾ ਜਸਟੀਫਾਈ ਕਰਦਾ ਨਾ ਟੈਰਿਫਸ ਨੂੰ। ਪਰ ਕੋਰਟ ਕਹਿੰਦੀ ਆ ਕਿ ਇਹ ਲਾ ਅਲਾਓ, ਮਤਲਬ ਇਦਾਂ ਇਹਨਾਂ ਟੈਰਿਫ ਨੂੰ ਇਸ ਪੱਧਰ ਦੇ ਉੱਤੇ ਯੂਜ਼ ਨਹੀਂ ਕਰ ਸਕਦੇ, ਤੁਸੀਂ ਲਾ ਨਹੀਂ ਸਕਦੇ, ਕਿਉਂਕਿ ਕਾਨੂੰਨੀ ਆਧਾਰ ਰਾਸ਼ਟਰਪਤੀ ਟਰੰਪ ਕੋਲ ਵੀ ਸੀਗਾ ਟੈਰਿਫ ਲਾਉਣ ਦਾ। ਅਦਾਲਤ ਕੋਲੇ ਜਿਹੜਾ ਉਹਨਾਂ ਨੇ ਆਧਾਰ ਦੇ ਉੱਤੇ ਟੈਰਿਫ ਲਾਏ ਉੱਨੀ ਸੌ ਸਤੱਤਰ ਦੇ ਐਮਰਜੈਂਸੀ ਲਾ ਦੇ ਤਹਿਤ, ਅਦਾਲਤ ਨੇ ਕਹਿ ਦਿੱਤਾ ਕਿ ਨਹੀਂ, ਉਹ ਲਾ ਠੀਕ ਨਹੀਂ ਹੈ। ਹੁਣ ਖੈਰ ਅਗਲੀ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ ਤੇ ਅੰਤਮ ਫੈਸਲਾ ਤੇ ਬਾਅਦ ਦੇ ਵਿੱਚ ਪਤਾ ਲੱਗੂਗਾ। ਇਹ ਨਾ ਮਾਮਲਾ ਟੈਰਿਫ ਤੇ ਲਾ ਦਿੱਤੇ ਸੀ, ਪਰ ਚੌਦਾਂ ਸਟੇਟਾਂ ਨੇ ਤੇ ਜਿੰਨੇ ਸਮਾਲ ਜਿਹੜੇ ਹੈਗੇ ਆ ਜਿਹੜੇ ਬਿਜ਼ਨੈਸਸ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਕੇਸ ਕੀਤਾ ਆ। ਦੋ ਕੇਸ ਚੱਲਦੇ ਆ, ਇੱਕ ਸਮਾਲ ਬਿਜ਼ਨਸ ਦਾ ਤੇ ਦੂਜਾ ਕੁਛ ਅਮਰੀਕਾ ਦੀਆਂ ਜਿਹੜੀਆਂ ਸਟੇਟਸ ਨੇ ਉਹ ਇਕੱਠੀਆਂ ਹੋਈਆਂ ਨੇ। ਸੋ ਇਹਦਾ ਜਿਹੜਾ ਫਰਕ ਪੈਣਾ ਸੀ, ਤੋਂ ਹੁਣ ਜਿਹੜੀ ਵਾਈਟ ਹਾਊਸ ਜਿਹੜੇ ਆ ਉਹ ਕੋਰਟ ਦੇ ਡਿਸੀਜਨ ਦੇ ਉੱਤੇ ਗਏ ਤੇ ਫਾਈਨਲ ਡਿਸੀਜਨ ਹੁਣ ਕਦੋਂ ਆਉਂਦਾ ਉਹਦੇ ਬਾਰੇ ਪਤਾ ਲੱਗੂਗਾ। ਪਰ ਇਹ ਦੋਵੇਂ ਖਬਰਾਂ ਜਿਹੜੀਆਂ ਇਹਨਾਂ ਨੇ ਅੱਜ ਮਾਰਕ ਜਦੋਂ ਮਾਰਕੀਟ 'ਚ ਹਲਚਲ ਹੋਈ ਹੈ, ਜਦੋਂ ਪਹਿਲੀ ਖਬਰ ਆਈ ਹੈ ਕਿ ਟੈਰਿਫ ਰੋਕ ਦਿੱਤੇ ਗਏ ਆ, ਤਾਂ ਮਾਰਕੀਟ ਨੇ ਬਹੁਤ ਪੋਜ਼ਿਟਿਵਲੀ ਰਿਸਪੌਂਡ ਕੀਤਾ ਇਹ ਸਾਰੇ ਕੁਝ ਦੇ ਉੱਤੇ। ਉਹਨਾਂ ਨੇ ਜਿਹੜਾ ਜਿਹੜੀ ਇਕਨੋਮੀ ਹੈ, ਜਿਹੜੀਆਂ ਇਹ ਸਾਰੇ ਕੁਝ ਦੇ ਉੱਤੇ ਉਹਦਾ ਬਹੁਤ ਹਾਂ ਪੱਖੀ ਅਸਰ ਪਿਆ। ਸੋ ਹੁਣ ਔਰ ਇਹ ਵੀ ਕਿਹਾ ਸੀ ਉਹਨਾਂ ਨੇ ਕਿ ਜੇ ਇਹ ਰੂਲਿੰਗ ਜਿਹੜੀ ਆ ਰਹਿੰਦੀ ਆ, ਸਟੈਂਡ ਕਰਦੀ ਆ, ਤਾਂ ਜਿਹੜੇ ਕੋਈ ਟੈਰਿਫ, ਕਿਉਂਕਿ ਟੈਰਿਫ ਲੱਗ ਗਏ ਤਾਂ ਦੇ ਦਿੱਤੇ ਆ, ਵੀ ਜੇ ਟੈਰਿਫ ਦੇ ਦਿੱਤੇ ਆ ਉਹ ਪੈਸੇ ਵਾਪਸ ਮਿਲ ਸਕਦੇ ਆ। ਪਰ ਉਹਦੇ ਤੇ ਅਗਲਾ ਫੈਸਲਾ ਲੈ ਲਿਆ ਗਿਆ। ਫਾਈਨਲ ਫੈਸਲਾ ਕਦੋਂ ਆਉਂਦਾ ਇਹਦੇ ਬਾਰੇ ਗੱਲਬਾਤ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਸਕਦੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।